ਪਹਿਲਾਂ ਤਾਂ ਜੀ ਸਮੂਹ ਪੂਰੇ ਸਮਾਜ ਨੂੰ ਤੇ ਪੂਰੇ ਭੈਣਾਂ ਭਰਾਵਾਂ ਨੂੰ, ਵੀਰਾਂ ਨੂੰ ਜੈ ਸ਼੍ਰੀ ਰਾਮ। ਜੋ ਅੱਜ ਬਾਈ ਜਨਵਰੀ ਇੰਨਾ ਵੱਡਾ ਦਿਨ ਹੈ, ਉਹ ਜਿਹਦੀ ਕਿ ਸਦੀਆਂ ਤੋਂ, ਕਰੀਬ ਪੰਜ ਸੌ ਸਾਲਾਂ ਤੋਂ ਜੋ ਲੋਕਾਂ ਨੂੰ ਇਸ ਚੀਜ਼ ਦਾ ਉਹ ਲੋਕਾਂ 'ਚ ਉਤਸ਼ਾਹ ਸੀ ਕਿ ਕਿਸ ਟਾਈਮ ਵੀ ਰਾਮ ਮੰਦਿਰ ਬਣ ਕੇ ਪੂਰੇ ਹੋਏਗਾ ਤੇ ਕਦੋਂ ਲੋਕ ਉੱਥੇ ਰਾਮ ਮੰਦਿਰ ਵਿੱਚ ਆਪਣੀਆਂ ਜਿਹੜੀਆਂ ਖੁਸ਼ੀਆਂ ਜ਼ਾਹਰ ਕਰਨਗੇ ਤੇ ਪ੍ਰਭੂ ਜੀ ਦੇ ਦਰਸ਼ਨ ਪਾਉਣਗੇ। ਜੋ ਅੱਜ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਜੋ ਮੋਦੀ ਜੀ ਨੇ ਔਰ ਜੋ ਸਭ ਹਰ ਇੱਕ ਨੇ ਆਪਣਾ ਸਾਥ ਦੇ ਕੇ ਇਸ ਰਾਮ ਮੰਦਿਰ ਨੂੰ ਬਣਾਇਆ ਵਾ, ਉਹਦੇ ਵਾਸਤੇ ਜੋ ਪੂਰੇ ਸਮਾਜ ਵਿੱਚ ਵੀ ਖੁਸ਼ੀਆਂ ਦੀ ਲਹਿਰ ਔਰ ਹਰ ਥਾਂ ਤੇ ਲੰਗਰ, ਖੁਸ਼ੀਆਂ, ਪਟਾਕੇ, ਆਤਿਸ਼ਬਾਜ਼ੀਆਂ, ਮਤਲਬ ਵੀ ਹਰ ਕੋਈ ਇੱਕ ਦੂਜੇ ਨੂੰ ਵਧਾਈ ਦੇ ਰਿਹਾ ਵਾ। ਔਰ ਜੋ ਅੱਜ ਦਾ ਦਿਨ ਹੈ, ਬਹੁਤ ਵੱਡਾ ਦਿਨ ਹੈ। ਔਰ ਮਨੀ ਮਹੇਸ਼ ਮੰਦਰ ਵੱਲੋਂ ਵੀ ਸਾਨੂੰ ਬੁਲਾਇਆ ਵੀ ਗਿਆ ਜੀ, ਅਸੀਂ ਦਰਸ਼ਨ ਕਰਨ, ਇੱਥੇ ਮੱਥਾ ਟੇਕਣ। ਕੱਲ੍ਹ ਸਾਡੀ ਸ਼ੋਭਾ ਯਾਤਰਾ ਵੀ ਉੱਥੋਂ ਕੱਢੀ ਗਈ ਸੀ ਔਰ ਅੱਜ ਜੋ ਪੂਰਾ ਉੱਥੇ ਲੰਗਰ ਦਾ ਸਾਰਾ ਪ੍ਰੋਗਰਾਮ ਹੈ, ਉਹਨਾਂ ਵਿੱਚ ਸਾਡੇ ਅਰੋੜਾ ਸਾਹਿਬ, ਸਾਡੇ ਢੋਟ ਸਾਹਿਬ ਜੋ ਸਭ ਪਹੁੰਚੇ ਨੇ ਤੇ ਅਸੀਂ ਸਭ ਨੂੰ ਵਧਾਈਆਂ ਦਿੰਦੇ ਹਾਂ ਕਿ ਕੋਈ ਵੀ ਸਿਆਸਤ ਇਸ ਮੁੱਦੇ ਤੇ ਛੱਡ ਕੇ ਸਭ ਆਪਣੇ ਆਪਣੇ ਗੁੱਸੇ ਨੂੰ ਦੂਰ ਕਰਕੇ ਤੇ ਇੱਕ ਦੂਜੇ ਨੂੰ ਵਧਾਈਆਂ ਔਰ ਖੁਸ਼ੀਆਂ ਤੇ ਪ੍ਰਭੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਦੇਖੋ ਜੀ, ਜਿਹਦੀ ਸਰਕਾਰ ਹੈ ਤੇ ਸੈਂਟਰ ਵਿੱਚ ਤੋਂ ਬੈਠੇ ਨੇ, ਠੀਕ ਹੈ, ਪਰ ਉਹਨਾਂ ਨੇ ਕੀਤਾ ਨਾਲ ਹਰ ਇੱਕ ਨੇ ਮੋਢੇ ਨਾਲ ਮੋਢਾ ਜੋੜਿਆ ਵਾ ਜੀ, ਠੀਕ ਹੈ। ਇਕੱਲੇ ਨਹੀਂ ਕਦੀ ਤਾੜੀ ਵੱਜਦੀ। ਜੋ ਵੀ ਹੈ, ਹਰ ਇੱਕ ਨੇ ਇੱਕ ਦੂਜੇ ਨੂੰ ਸਾਥ ਦਿੱਤਾ ਆ। ਲੋਕਾਂ ਦਾ ਸਾਥ ਹੈ, ਹਰ ਭਾਈਚਾਰੇ ਦਾ ਸਾਥ ਹੈ ਔਰ ਜਿਹਦੇ ਨਾਲ ਔਰ ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਸੱਚਾਈ ਜਦੋਂ ਜਿੱਤ ਹੋਣੀ ਹੈ, ਅੱਛਾਈ ਦੀ ਜਿੱਤ ਹੋਣੀ ਹੈ, ਤੇ ਉਹ ਪ੍ਰਭੂ ਸ਼੍ਰੀ ਰਾਮ ਜੀ ਨੇ ਦਿੱਤਾ। ਚਾਹੇ ਉਹਦਾ ਸਿਹਰਾ ਹੁਣ ਬੀਜੇਪੀ ਤੇ ਹੈ, ਕਿਸੇ ਹੋਰ ਪਾਰਟੀ ਤੇ ਹੈ, ਪਰ ਉਹ ਪ੍ਰਭੂ ਸ਼੍ਰੀ ਰਾਮ ਜੀ ਦੀ ਹੈ। ਜਿਹਨੂੰ ਉਹਨਾਂ ਨੇ ਆਸ਼ੀਰਵਾਦ ਦੇਣਾ ਹੈ, ਉਹ ਦੇ ਹੀ ਦੇਣਾ।